ਇੱਕ ਅਪ੍ਰੈਲ ਤੋਂ ਕਣਕ ਦੀ ਖਰੀਦ ਸ਼ੁਰੂ ਹੋ ਚੁੱਕੀ ਹੈ, ਪਰ ਮੰਡੀਆਂ ਵਿੱਚ ਕਣਕ ਦੀ ਆਮਦਨ ਸ਼ੁਰੂ ਹੋਣ ਵਿੱਚ ਅਜੇ ਕੁਝ ਦਿਨ ਬਾਕੀ ਹਨ। ਇਸ ਸੰਬੰਧੀ ਅਨਾਜ ਮੰਡੀ ਜੰਡਿਆਲਾ ਗੁਰੂ ਵਿਖੇ ਕੁਝ ਆੜ੍ਹਤੀਆਂ ਕਿਸਾਨਾਂ ਦੇ ਪੱਲੇਦਾਰਾਂ ਨਾਲ ਗੱਲਬਾਤ ਕੀਤੀ ਗਈ ਤਾਂ ਉਹਨਾਂ ਦੱਸਿਆ ਕਿ ਸਾਡੇ ਵੱਲੋਂ ਤਿਆਰੀ ਪੂਰੀ ਕੀਤੀ ਗਈ ਹੈ ਅਤੇ ਸਰਕਾਰ ਵੱਲੋਂ ਵੀ ਲਗਭਗ ਤਿਆਰੀਆਂ ਕਰ ਲਈਆਂ ਗਈਆਂ ਹਨ, ਪਰ ਕਣਕ ਆਉਣ ਵਿੱਚ ਅਜੇ ਦਸ ਪੰਦਰਾਂ ਦਿਨ ਹੋਰ ਲੱਗ ਸਕਦੇ ਹਨ। ਇਸ ਸੰਬੰਧੀ ਮਾਰਕੀਟ ਦੇ ਕਮੇਟੀ ਚੇਅਰਮੈਨ ਨਾਲ ਵੀ ਗੱਲਬਾਤ ਕੀਤੀ ਗਈ ਤਾਂ ਉਹਨਾਂ ਦੱਸਿਆ ਕਿ ਸਰਕਾਰ ਵੱਲੋਂ ਪੂਰੀਆਂ ਤਿਆਰੀਆਂ ਕੀਤੀਆਂ ਜਾ ਰਹੀਆਂ ਹਨ, ਕਿਸਾਨਾਂ ਨੂੰ ਜਾਂ ਆੜ੍ਹਤੀਆਂ ਨੂੰ ਕਿਸੇ ਕਿਸਮ ਦੀ ਕੋਈ ਮੁਸ਼ਕਲ ਨਹੀਂ ਆਉਣ ਦਿੱਤੀ ਜਾਵੇਗੀ।
ਅਹ ਕੀ ਆਪਣਾ ਆੜ੍ਹਤ ਹੈ ਜੀ?
ਨਹੀਂ ਜੀ ਨਹੀਂ, ਆਪਾਂ ਕਿਸਾਨ ਹੈ।
ਕਿਸਾਨ ਜੀ?
ਹਾਂਜੀ ਹਾਂਜੀ।
ਅੱਛਾ, ਤੇ ਕਿਸ ਤਰ੍ਹਾਂ ਦੀ ਤਿਆਰੀ ਮੰਡੀ ਵਿੱਚ?
ਤਿਆਰੀ ਬਸ ਚੱਲ ਰਹੀ ਆ, ਤੁਸੀਂ ਵੇਖਿਆ ਹੋਣਾ ਵਾ, ਡਏ ਆ ਸਫਾਈ ਸਫੂਈ ਕਰਨ, ਸਾਰਾ ਸਿਸਟਮ ਜਿੱਦਾਂ ਉਹ ਹੋ ਰਿਹਾ ਸਹੀ ਕਰਨ ਡਏ, ਸਫਾਈ ਦਾ ਕੰਮ ਚੱਲ ਰਿਹਾ।
ਕਿਸਾਨ ਨੂੰ ਕਿਹੜੀ ਕਿਹੜੀ ਮੁਸ਼ਕਲਾਂ ਸਾਹਮਣਾ ਕਰਨਾ ਪੈਂਦਾ ਜਦੋਂ ਫਸਲ ਵਾੜੀ ਆਉਂਦੀ ਹੈ ਮੰਡੀ 'ਚ?
ਮੁਸ਼ਕਲਾਂ ਦਾ ਵੇਖੋ ਜੀ, ਇੱਕ ਤੇ ਸਰਕਾਰ ਨੂੰ ਚਾਹੀਦਾ ਆ ਆੜ੍ਹਤੀਆਂ ਨੂੰ ਤਰਪਾਲਾਂ ਆਪ ਲੈ ਕੇ ਦੇਣੀਆਂ। ਜਿੱਦਾਂ ਮੌਸਮ ਖਰਾਬ ਹੋ ਜਾਂਦਾ ਵਾ ਉਦੋਂ ਫਸਲ ਜਿਹੜੀ ਉਹ ਖਰਾਬ ਹੁੰਦੀ ਆ, ਫਿਰ ਬੋਲੀ ਕੈਂਸਲ ਵੀ ਹੋ ਜਾਂਦੀ ਕਈ ਵਾਰਾਂ। ਇਸ ਕਰਕੇ ਸਰਕਾਰ ਨੂੰ ਵੀ ਚਾਹੀਦਾ ਜਿਹੜਾ ਵਾ ਆੜ੍ਹਤੀਆਂ ਦਾ ਸਾਥ ਦੇਣ, ਕੋਈ ਇਹਨਾਂ ਨੂੰ ਤਰਪਾਲਾਂ ਜਿਹੜੀਆਂ ਵਾ ਸਰਕਾਰੀ ਜਿਹੜਾ ਇਸ ਤਰ੍ਹਾਂ ਦਾ ਕੋਈ ਸਿਸਟਮ ਹੋਵੇ।
ਤੇ ਯਾਰ ਡੰਗਰ ਜਿਹੜੇ ਆ ਕਾਫੀ ਅਵਾਰਾ, ਇਹਦਾ ਕੀ ਕਹਿਣਾ?
ਇਹ ਡੰਗਰ ਵੀ ਇਹ ਕੌਣ ਛੱਡ ਕੇ ਜਾਂਦਾ, ਕਿਸਾਨ ਹੀ ਛੱਡ ਕੇ ਜਾਂਦਾ ਵਾ। ਇਹ ਥੋੜ੍ਹਾ ਜਿਹਾ ਇਹ 'ਤੇ ਸਖਤੀ ਚਾਹੀਦੀ ਸਰਕਾਰ ਨੂੰ ਵੀ, ਵੀ ਜਿੱਦਾਂ ਮਾਰਕੀਟ ਕਮੇਟੀ ਨੂੰ ਇਹ ਮੰਡੀ ਦੇ ਜਿਹੜੇ ਗੇਟ ਆ ਉਹ ਬੰਦ ਰਹਿਣ, ਜੇ ਕੋਈ ਅੰਦਰ ਆਉਂਦਾ ਵਾ ਲਾਹੁਣ ਤਾਂ ਉਹਨੂੰ ਪੂਰੀ ਉਹਦੀ ਪੁੱਛਗਿੱਛ ਹੋਵੇ, ਉਹਨੂੰ ਨਾ ਲਾਹੁਣ ਦਿੱਤਾ ਜਾਵੇ।
ਐਤਕਾਂ ਕਣਕਾਂ ਦਾ ਝਾੜ ਝੂੜ ਕਿੱਦਾਂ ਰਹੂਗਾ?
ਝਾੜ ਤੇ ਠੀਕ ਹੀ ਰਹੂਗਾ ਜੀ, ਮੌਸਮ ਵਧੀਆ ਹੈ, ਮੌਸਮ ਠੰਡਾ ਆ, ਝਾੜ ਕਣਕਾਂ ਦਾ ਠੀਕ ਰਹੂਗਾ ਜੀ।
ਕਈਆਂ ਇਲਾਕਿਆਂ 'ਚ ਮੀਂਹ ਕਾਫੀ ਪਏ ਨਾ ਗੜੇਮਾਰੀ, ਆਪਣੇ ਇਲਾਕੇ ਠੀਕ ਰਿਹਾ?
ਆਪਣੇ ਤੇ ਠੀਕ ਹੀ ਆ ਜੀ, ਆਪਣੇ ਇਲਾਕੇ 'ਚ ਤੇ ਠੀਕ ਆ।
ਤੇ ਪਾਣੀ ਪੀਣ ਦਾ ਵਿਵਸਥਾ ਜਿਸ ਤਰ੍ਹਾਂ ਕੋਈ ਮਾਰਕੀਟ ਕਮੇਟੀ ਵੱਲੋਂ?
ਮਾਰਕੀਟ ਕਮੇਟੀ ਵੱਲੋਂ ਲਗਾਏ ਤੇ ਗਏ ਟੈਂਕੀਆਂ, ਪਰ ਉਹ ਹੁਣ ਚੱਲਦੀਆਂ ਚੁਲਦੀਆਂ ਨਹੀਂ ਜੇ ਪਈਆਂ।
ਤੇ ਫਲੱਸ਼ਾਂ?
ਫਲੱਸ਼ਾਂ ਦਾ ਤੇ ਕੋਈ ਕੰਮ ਨਹੀਂ ਹੈਗਾ ਮਾਰਕੀਟ ਦਾ ਇੱਥੇ, ਉਹਦੇ ਕੋਈ ਵੀ ਨਹੀਂ ਮਾਰਕੀਟ ਕਮੇਟੀ ਵੱਲੋਂ ਕੋਈ ਇੱਦਾਂ ਦਾ ਕੋਈ।
ਜਿਹੜਾ ਸਰਕਾਰ ਵੱਲੋਂ ਐਤਕਾਂ ਭਾਅ ਕੱਢਿਆ ਗਿਆ ਬਾਈ ਸੌ ਪਝੱਤਰ ਰੁਪਏ, ਉਹ ਤੋਂ ਤੁਸੀਂ ਸੰਤੁਸ਼ਟ ਜੇ?
ਸੰਤੁਸ਼ਟੀ ਹੈ ਜੀ, ਵੇਖੋ ਵਧਿਆ ਹੀ ਆ ਅੱਗੇ ਨਾਲੋਂ ਦੇ ਭਾਅ ਤੇ ਜਿਹੜਾ ਵਾ।
ਠੀਕ ਹੈ।
ਹਾਂਜੀ ਹਾਂਜੀ ਹਾਂਜੀ।
ਕੀ ਕੀ ਸਹੂਲਤਾਂ ਦਾ ਚਾਹੁੰਦੇ ਜੇ ਵੀ ਆਪਾਂ ਨੂੰ?
ਸਹੂਲਤਾਂ ਵੇਖੋ ਜੀ, ਜੇ ਕਦੇ ਮਾਰਕੀਟ ਕਮੇਟੀ ਨੂੰ ਜਿਹੜਾ ਵਾ ਇੱਥੇ ਜਿੱਦਾਂ ਬਾਥਰੂਮਾਂ ਦਾ, ਲੈਟਰੀਨਾਂ ਦਾ ਜਿਹੜਾ ਵਾ ਉਹ ਚਾਹੀਦਾ ਵਾ। ਜੇ ਉਹ ਬਣੇ ਵੀ ਆ ਤੇ ਉਹ ਦਰਵਾਜ਼ੇ ਉਹਨਾਂ ਦੇ ਬੰਦ ਪਏ ਆ, ਤੇ ਜੇ ਉਹ ਖੁੱਲ੍ਹੇ ਆ ਤੇ ਉਹ ਕੋਈ ਸਾਫ਼ ਸਫਾਈ ਦਾ ਕੋਈ ਉੱਥੇ ਹੈ ਨਹੀਂ ਕੋਈ ਐਡਾ ਜ਼ਿਆਦਾ ਪ੍ਰਬੰਧ। ਬਹੁਤ ਮੰਦਾ ਹਾਲ ਉਹਨਾਂ ਦਾ, ਬਹੁਤ ਮਾੜੇ ਹਾਲਾਤ ਨੇ।
ਪੀਣ ਵਾਲੇ ਪਾਣੀ ਦੇ ਪ੍ਰਬੰਧ ਹੈਗੇ?
ਪੀਣ ਵਾਲੇ ਪਾਣੀ ਦਾ ਵੀ ਪ੍ਰਬੰਧ ਕੋਈ ਐਡਾ ਜ਼ਿਆਦਾ ਖਾਸ ਨਹੀਂ ਹੈਗਾ। ਉਹ ਤੇ ਆੜ੍ਹਤੀਏ ਆ ਜਿਹੜੇ ਵੀਰ ਉਹ ਕਰ ਰਹੇ ਆ, ਆਪੋ ਆਪਣੇ ਉਹਨਾਂ ਨੇ ਉਹ ਲਵਾਏ ਹੈਗੇ ਹੈਗੇ।
ਕੀ ਮੰਗ ਕਰਦੇ ਸਰਕਾਰ ਤੋਂ?
ਸਰਕਾਰ ਕੋਲ ਤੇ ਇਹੋ ਹੀ ਮੰਗ ਕਰਦੇ ਆ ਵੀ ਪਾਣੀ ਦੀ ਜਿਹੜੀ ਉਹ ਵਿਵਸਥਾ ਸਹੀ ਹੋਵੇ, ਤੇ ਇੱਕ ਜਿਹੜੇ ਆ ਬਾਥਰੂਮ ਲੈਟਰੀਨਾਂ ਜਿਹੜੀਆਂ ਵਾ ਉਹ ਜਿਹੜਾ ਵਾ ਉਹਨਾਂ ਵਾਸਤੇ ਵੀ ਕੋਈ ਬੰਦਾ ਖਾਸ ਉੱਥੇ ਦਿੱਤਾ ਹੋਵੇ ਜਿਹੜਾ ਸਾਫ਼ ਸਫਾਈ ਦਾ ਵੀ ਧਿਆਨ ਰੱਖੇ ਜੀ।
ਸਰ, ਕਿਸ ਤਰ੍ਹਾਂ ਦੇ ਮੰਡੀ ਵਿੱਚ ਅਰੇਂਜਮੈਂਟ ਹੈ ਜੀ?
ਮੰਡੀ ਦੇ ਪ੍ਰਬ- ਪ੍ਰਬੰਧ ਜਿਹੜੇ ਮੁਕੰਮਲ ਕਰ ਲਏ ਗਏ ਆ ਸਾਰੇ, ਅਤੇ ਸੀਜ਼ਨ ਆਉਣ ਤੋਂ ਪ ਕਣਕ ਦੀ ਆਮਦ ਆਉਣ ਤੋਂ ਪਹਿਲਾਂ ਪਹਿਲਾਂ ਪਾਣੀ ਅਤੇ ਪਾਣੀ ਅਤੇ ਛਾਂ ਦੇ ਪ੍ਰਬੰਧ ਵੀ ਸਾਰੇ ਕਰ ਲਏ ਜਾਣਗੇ।
ਹਾਂਜੀ। ਅੱਛਾ।
ਅਤੇ ਸਫਾਈ ਲਗਭਗ ਹੋ ਗਈ ਆ ਹਾਂਜੀ।
ਤੇ ਸਰ, ਇੱਕ ਅਵਾਰਾ ਪਸ਼ੂ ਵੀ ਬੜੇ ਆ ਉਹਨਾਂ ਬਾਰੇ?
ਅਵਾਰਾ ਪਸ਼ੂ ਨਾ ਉਹ ਗੇਟ ਜਿਹੜੇ ਖੁੱਲ੍ਹੇ ਹੋਣ ਕਰਕੇ ਨਾ ਅਵਾਰਾ ਪਸ਼ੂ ਆ ਜਾਂਦੇ ਆ ਅਤੇ ਬਾਹਰ ਕੱਢੀ ਦੇ ਤਾਂ ਹੈਗੇ ਆ। ਹੁਣ ਇਹ ਆ ਵੀ ਜਦੋਂ ਕਣਕ ਦੀ ਆਮਦ ਹੋ ਗਈ, ਉਦੋਂ ਗੇਟਾਂ 'ਤੇ ਬੰਦੇ ਲਾ ਕੇ ਅਤੇ ਪਸ਼ੂ ਜਿਹੜੇ ਅੰਦਰ ਨਹੀਂ ਆਉਣ ਦਿੱਤੇ ਜਾਊਂਗੇ।
ਤੇ ਕੁਛ ਲੈਟਰਿਨ ਬਾਥਰੂਮ ਲੋਕ ਕੇ ਲੱਗੇ ਹੋਏ, ਕੀ ਚੱਕਰ?
ਉਹ ਸਫਾਈ ਸਫਾਈ ਹੋਣ ਉਪਰੰਤ ਉਹ ਬੰਦ ਕਰ ਦਿੱਤੇ ਗਏ ਆ।
ਹਾਂਜੀ।
ਦਸ ਦਸ ਤਰੀਕ ਤੱਕ ਜਿਹੜੇ ਆਪਣੀ ਲੇਬਰ ਅਤੇ ਜਦੋਂ ਜ਼ਿਮੀਂਦਾਰ ਆਉਣਗੇ, ਕਣਕ ਦੀ ਆਮਦ ਹੋਊਗੀ, ਨਾਲ ਹੀ ਖੋਲ੍ਹ ਦਿੱਤੇ ਜਾਣਗੇ।
ਹਾਂਜੀ, ਠੀਕ ਹੈ।
ਹਾਂਜੀ ਹਾਂਜੀ।
ਹਾਂਜੀ ਬਾਈ, ਆਪਣੀ ਆੜ੍ਹਤ ਦਾ ਨਾਮ ਦੱਸੋ ਜੀ।
ਸਮਰਾਟ ਟ੍ਰੇਡਿੰਗ ਕੰਪਨੀ।
ਸਰ, ਕਿਸ ਤਰ੍ਹਾਂ ਇੱਕ ਤਰੀਕ ਨੂੰ ਪੰਜਾਬ ਵਿੱਚ ਖਰੀਦ ਸ਼ੁਰੂ ਆ ਕਣਕ ਦੀ, ਤੇ ਕਿਸ ਤਰ੍ਹਾਂ ਦੇ ਅਰੇਂਜਮੈਂਟ ਦਾਣਾ ਮੰਡੀ ਜੰਡਿਆਲਾ ਗੁਰੂ ਦੇ?
ਹਾਂਜੀ। ਅਰੇਂਜਮੈਂਟ ਹਰ ਵਾਰ ਦੀ ਤਰ੍ਹਾਂ ਇਸ ਵਾਰੀ ਵੀ ਠੀਕ ਆ। ਤੁਸੀਂ ਵੇਖਿਆ ਹੀ ਹੋਣਾ ਜਦੋਂ ਮਾਰਕੀਟ ਕਮੇਟੀ ਤੋਂ ਉੱਥੋਂ ਆਏ ਨੇ, ਸਫਾਈਆਂ ਹੋ ਰਹੀਆਂ ਵਾ। ਬਾਕੀ ਖਰੀਦ ਜਿਹੜੀ ਇੱਕ ਤਰੀਕ ਤੋਂ ਸਟਾਰਟ ਆ, ਵਧੀਆ ਕੰਮ ਚੱਲੂਗਾ।
ਤੇ ਕਿਸ ਤਰ੍ਹਾਂ ਇਸ ਵੇਲੇ ਜਿਸ ਤਰ੍ਹਾਂ ਕਣਕ ਕਾਫੀ ਅ, ਬਰਸਾਤ ਵੀ ਹੋਈ ਆ, ਮੌਸਮ ਖਰਾਬ ਰਿਹਾ ਵਾ, ਤਾਂ ਕਿਸ ਤਰ੍ਹਾਂ ਕਣਕ ਦਾ ਕਿਸ ਤਰ੍ਹਾਂ?
ਨਹੀਂ, ਕਣਕ ਤੇ ਬਰਸਾਤ ਨਾਲ ਕੋਈ ਏਡਾ ਫਰਕ ਨਹੀਂ ਪਿਆ, ਠੀਕ ਆ। ਬਾਕੀ ਇਹ ਆ ਵੀ ਕਣਕ ਹਰ ਵਾਰੀ ਇੱਧਰ ਸਬਜ਼ੀ ਏਰੀਆ ਵਾ, ਲੇਟ ਹੀ ਹੁੰਦੀ ਆ। ਜਿਹੜਾ ਪਹਿਲਾਂ ਇੱਕ ਦੋ ਢੇਰੀਆਂ ਦਸ ਕੁ ਤਰੀਕ ਨੂੰ ਆਉਣੀਆਂ ਸ਼ੁਰੂ ਹੋ ਜਾਣਗੀਆਂ, ਜਿਹੜਾ ਜ਼ੋਰ ਪੈਣਾ ਵਾ ਉਹ ਵੀਹ ਤਰੀਕ ਤੋਂ ਬਾਅਦ ਹੀ ਜਾ ਕੇ ਪੈਣਾ।
ਤੇ ਹੁਣ ਮਤਲਬ ਕਿ ਸ- ਅਜੇ ਕੋਈ ਢੇਰੀ ਆਈ ਨਹੀਂ ਅਜੇ ਤੱਕ ਹੁਣ ਤੱਕ?
ਨਹੀਂ ਨਹੀਂ, ਹਾਲੇ ਤੇ ਬਹੁਤ ਪਹਿਲਾਂ ਹੈ, ਹਾਲੇ ਤੇ ਕਣਕਾਂ ਹਟੀਆਂ ਵਾ, ਹਾਲੇ ਟਾਈਮ ਲੱਗੂਗਾ ਦਸ ਪੰਦਰਾਂ ਦਿਨ, ਦਸ ਕੁ ਦਿਨ ਤੱਕ ਆਊਗੀ।
ਤੇ ਜਿਹੜੀ ਅ, ਇੱਥੇ ਛੱਬੀ ਮੰਡੀਆਂ ਜਿਹੜੀਆਂ ਤੋੜੀਆਂ ਗਈਆਂ, ਉਹਨਾਂ ਦਾ ਕੀ, ਉਹਦੇ ਬਾਰੇ ਕੋਈ ਜਾਣਕਾਰੀ?
ਨਹੀਂ, ਉਹ ਤੇ ਫੇਰ ਸਰਕਾਰ ਨੇ ਕਹਿ ਦਿੱਤਾ ਵੀ ਉਹ ਪਹਿਲਾਂ ਵੀ ਤਰੀਆਂ ਬਣੇ ਰਹੇ। ਜਿਹੜੀਆਂ ਮਾਰਕੀਟ ਕਮੇਟੀਆਂ ਕੁਛ ਉਹਨਾਂ ਕਰਨੀਆਂ ਵਾ, ਮਰਜ ਕਰਨੀਆਂ ਵਾ, ਜਿਹੜੀਆਂ ਜਿੱਥੇ ਘੱਟ ਆ, ਜਿਸ ਤਰ੍ਹਾਂ ਕੋਈ ਕੱਚੀਆਂ ਮੰਡੀਆਂ ਬਿਲਕੁਲ ਘੱਟ ਆ, ਉਹਨਾਂ ਨੂੰ ਵੱਡੀਆਂ ਮੰਡੀਆਂ ਨਾਲ ਜੋੜਨਗੇ। ਬਸ ਖਤਮ ਕਰਨ ਵਾਲੀ ਤੇ ਕੋਈ ਗੱਲ ਨਹੀਂ ਇਹੋ ਜਿਹੀ। ਪਹਿਲਾਂ ਹੈ ਹੀ ਉਹ ਸਰਕਾਰ ਨੇ ਵਾਪਸ ਲੈ ਲਿਆ।
ਤੇ ਤਿਆਰੀ ਕਿਸ ਤਰ੍ਹਾਂ ਚੱਲ ਰਹੀ ਫਿਰ ਤੁਹਾਡੇ ਵੱਲ?
ਤਿਆਰੀ ਠੀਕ ਆ, ਅਹ ਆਪਣਾ ਮਾਰਕੀਟ ਕਮੇਟੀ ਵੱਲੋਂ ਸਫਾਈਆਂ ਸਫੂਈਆਂ ਹੋ ਗਈਆਂ ਵਾ। ਬਾਕੀ ਜਿਹੜਾ ਸਾਡਾ ਕੰਮ ਹੁੰਦਾ ਪੱਖੇ ਪੁੱਖੇ ਠੀਕ ਕਰਾਉਣੇ, ਲੇਬਰ ਆਉਣੀ ਆ, ਉਹ ਚੱਲ ਰਿਹਾ ਵਾ।
ਅੱਛਾ, ਲੇਬਰ ਕਦੋਂ ਆ ਰਹੀ ਲੇਬਰ?
ਹਾਂਜੀ। ਲੇਬਰ ਪੰਜ ਛੇ ਦਿਨ ਤੱਕ ਆ ਜਾਣੀ।
ਠੀਕ।